ਲਓ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ, ਇੱਕ ਵਾਰੀ ਤਾੜੀਆਂ ਮਾਰ ਦਿਓ ਜ਼ੋਰਦਾਰ। ਪਹਿਲੀ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਚਿਤਪਾਲ। ਆ ਮੈਦਾਨ ਦੇ ਵਿੱਚ ਸਾਹੋਕੇ ਵਾਲਾ ਰਵੀ ਪਹਿਲੀ ਰੇਡ ਦੇ ਉੱਪਰ ਕੋਸ਼ਿਸ਼ ਕਰਦਾ ਡੱਕਣ ਦੀ, ਬੱਲੇ ਬੱਲੇ ਹੁੰਦੀ ਹੋਈ ਐਨ ਉਖੜਦੇ ਪੈਰ ਆ, ਸੱਜੇ ਖੱਬੇ ਸੱਜੇ ਖੱਬੇ ਕਬੱਡੀ ਵੱਜ ਰਹੀਆਂ, ਧੌਲਾਂ ਪਿੰਡੇ ਲਾਲ ਜਵਾਨਾਂ ਦੇ ਹੋਈ ਪਏ। ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਕਬੱਡੀ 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 ਕਬੱਡੀ। ਹਾ ਹਾ ਹਾ।
ਉਹ ਸਿਰੇ ਦਾ ਜੱਫਾ ਲੱਗ ਗਿਆ ਫਾਈਨਲ ਮੈਚ ਦੇ ਵਿੱਚ, ਪਹਿਲਾ ਜੱਫਾ ਲੱਗ ਗਿਆ। ਉਹ ਸੰਦੀਪ ਸੁਲਤਾਨ ਦੀ ਕਬੱਡੀ ਪੈ ਗਈ ਵੈਨਕੂਵਰ ਰਿਚਮੰਡ ਦੀ ਟੀਮ ਦੀ ਤਰਫੋਂ। ਮੇਰੇ ਵੀਰੋ, 2025 ਦੇ ਕਬੱਡੀ ਸੀਜ਼ਨ ਦਾ ਇਹ ਸੁਪਰ ਫਾਈਨਲ, ਸਨੀ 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 ਤੇ ਸੁਲਤਾਨ। ਉਹ ਸਰੀ ਵਾਲਾ ਸਵਾਦ ਆਉਂਦਾ ਕਿ ਨਹੀਂ? ਅੱਜ ਸਮੇਂ ਖੇਡ ਕਬੱਡੀ ਸਿਰੇ ਦੀ, ਇੱਕ ਇੱਕ ਨੰਬਰ ਲਈ ਕਾਲਿਆ ਜੂਝਣਾ। ਉਹ ਵੇਖਿਓ ਵੀ ਮੰਨਾ ਬਾਲਨੋ ਵਾਲਾ, ਉਧਰ ਬਲਜੀਤ ਬਾਸੀ ਉਹਨਾਂ ਦਾ ਧੰਨਵਾਦ ਕਰਦੇ ਹੋ। ਇਹ ਪਾਸੇ ਮੰਨੇ ਦੀ ਕਬੱਡੀ, ਬਾਲਨੋ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ। ਦੂਸਰੇ ਪਾਸੇ ਉਹ ਵੱਜ ਗਈ ਥਾਪੀ।
ਉਹ ਛੰਨਾ ਵਾਲਾ, ਛੰਨਾ ਵਾਲਾ ਕਮਾਲ ਦਾ ਕਬੱਡੀ ਖਿਡਾਰੀ, ਦੇਖਦੇ ਵੀ ਸ਼ਾਨਦਾਰ ਪ੍ਰਦਰਸ਼ਨ, ਇੱਕ ਇੱਕ ਨੰਬਰ ਬੜਾ ਕੀਮਤੀ। ਅਗਲੀ ਕਬੱਡੀ ਪਾਉਣ ਦੇ ਵਾਸਤੇ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਪਾਲੀ ਛੰਨਾ ਵਾਲਾ। ਆ ਲੋਕੀ ਖੜਖੜ ਵੇਖਣ ਗੱਭਰੂ ਖੇਡਣ ਜਦੋਂ ਕਬੱਡੀ, ਤਾਂ ਅੱਜ ਹਲਕਾ ਲਾਉਂਦੇ ਸੰਦੀਪ ਜੱਸਾ ਤੇ ਲੱਭੀ। ਆ ਧੂੜਾਂ ਪੱਟੀ ਜਾਂਦੇ ਜਿਹਨਾਂ ਦੁੱਧ ਮਾਵਾਂ ਦਾ ਪੀਤਾ, ਲੋਕੋ ਫੜਨੇ ਸੌਖੇ ਨਹੀਂ।
ਉਹ ਦੁੱਲਾ ਲੱਖਾ ਤੇ ਕੁਲਜੀਤਾ, ਲੋਕੋ ਫੜਨੇ ਸੌਖੇ ਨਹੀਂ, ਦੁੱਲਾ ਲੱਖਾ ਤੇ ਕੁਲਜੀਤਾ। ਉਹ ਦੇਖੋ ਵੀ ਹਰਪਾਲ ਸਿੰਘ ਹੈ ਪਾਲੀ ਫਤਿਹਗੜ੍ਹ ਛੰਨਾ ਵਾਲਾ, ਪਟਿਆਲੇ ਵਾਲਾ। ਹੁਣ ਤੱਕ ਤਿੰਨ ਕਬੱਡੀਆਂ ਪਈਆਂ ਨੇ। ਫੈਸਲੇ ਗੋਪੀ, ਗੋਪੀ ਤੇ ਪਾਲੀ। ਆ ਮੈਚ ਜਿਹੜਾ ਜੱਫਿਆਂ ਵਾਲਾ ਬਣ ਗਿਆ ਮੇਰੇ ਵੀਰੋ। ਹੁਣ ਤੱਕ ਇੱਕ ਵੀ ਨੰਬਰ ਜਿਹੜਾ ਧਾਵੀ ਦੇ ਹਿੱਸੇ ਨਹੀਂ ਜੁੜ ਸਕਿਆ।
9-11 ਖੇਡ ਕਬੱਡੀ ਦਾ। ਅਗਲੀ ਕਬੱਡੀ ਪਾਉਂਦਾ ਹੈ ਰਾਜੂ ਕੋਟਲੇ ਪਹਾੜੀ ਵਾਲਾ, ਸਿੱਖ ਸਰਦਾਰ ਕਬੱਡੀ ਖਿਡਾਰੀ। ਆ ਪਈ ਹੈ ਰੇਡ ਦੇ ਉੱਪਰ, ਬੱਲੇ ਬੱਲੇ, ਉਧਰ ਫਿਰ ਜੱਫਾ, ਫਿਰ ਜੱਫਾ, ਫਿਰ ਕਬੱਡੀ। ਅਮਰਤ, ਅਮਰਤ, ਅਮਰਤ ਛੰਨਾ ਵਾਲਾ, ਬੱਲੇ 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 ਬੱਲੇ। ਹੱਟ ਕਬੱਡੀ, ਹੱਟ ਕਬੱਡੀ, ਹੱਟ ਕਬੱਡੀ। ਹੁਣ ਦੇਖਦੇ ਵੀ ਕਮਾਲ ਹੋਇਆ ਪਿਆ। ਕਬੱਡੀ, ਕਬੱਡੀ। ਆ ਬੱਲੇ, ਆ ਬੱਲੇ। ਮੈਨੂੰ ਲੱਗਦਾ ਵੀ ਸਾਰੇ ਜੱਫੇ ਫਿਰ ਤੇ ਸਾਰੇ।